ਪਾਤਸ਼ਾਹ ਆਉਂਦੇ ਰਹੇ ਨਾ ਸਭ ਤੋਂ ਪਹਿਲਾਂ, ਜਿੱਦਾਂ ਭਾਈਏ ਪ੍ਰੇਮ ਸੋਹਣੀ, ਸੁੰਦਰ ਸੋਹਣੀ ਔਰ ਇਹਨਾਂ ਦੇ ਜਿਹੜੇ ਕੁੜਮ ਸੀ ਸਾਰੇ, ਜਿਹੜੀ ਰਿਸ਼ਤੇਦਾਰੀ, ਉਹ ਸਾਰੇ ਧੁਵਿੰਡ ਮਹਾਰਾਜ ਉਹਨਾਂ ਕੋਲ ਚਰਨੀ ਲੱਗੇ ਸੀ ਨਾ ਜਾ ਕੇ।
ਹਾਂਜੀ।
ਤੇ ਮਹਾਰਾਜ ਹੁਣੀ ਫਿਰ ਇੱਥੇ ਵੀ ਆਉਂਦੇ ਜਦੋਂ, ਜਿੱਦਾਂ ਅੱਗੇ ਤੁਹਾਡੇ ਨਾਲ ਬਚਨ ਸਾਂਝਾ ਕੀਤਾ ਸੀ ਕਿ ਮਹਾਰਾਜ ਹੁਣੀ ਕਸੂਰੋਂ ਰੇਲ ਦੇ ਉੱਪਰ ਚੜ੍ਹਦੇ ਸੀ, ਧੁਵਿੰਡੋਂ ਕਸੂਰ, ਕਸੂਰ ਤੋਂ ਰੇਲ ਤੇ ਚੜ੍ਹਨਾ, ਉਹਦੇ ਬਾਅਦ ਫਿਰ ਤਰਨ ਤਾਰਨ ਪਹੁੰਚਣਾ ਰੇਲ ਤੇ।
ਹਾਂਜੀ ਹਾਂਜੀ। ਹੂੰ। ਹੂੰ।
ਉਦੋਂ ਦੇਸ਼ ਦੀ ਵੰਡ ਨਹੀਂ ਪਤਾ ਹੀ ਹੈ ਸਾਰਿਆਂ ਨੂੰ ਆਪਾਂ ਨੂੰ।
ਨਹੀਂ। ਹਾਂ।
ਇਹ ਸਿੱਖ ਜਿਹੜੇ ਸੀ ਸਾਰੇ ਫਿਰ ਲਾਗੇ ਬੰਨੇ ਵਾਲੇ ਜਾਂ ਆਪਣੇ ਬੁੱਗਿਆਂ ਵਾਲੇ ਜਿਹੜੇ ਸੀ, ਇਹ ਭਾਈਏ ਨੇ ਸਾਰੇ, ਇਹ ਸਾਰੇ ਮਹਾਰਾਜ ਉਹਨਾਂ ਨੂੰ ਅੱਗਲਵਾਂਡੀ ਜਾਂਦੇ ਸੀ ਲੈਣ ਕਿ ਪਾਤਸ਼ਾਹ ਆਉਣ ਡਏ ਆ ਤੇ ਸੱਚੇ ਪਾਤਸ਼ਾਹ ਨੂੰ ਲੈ ਆਈਏ।
ਹੂੰ।
ਤੇ ਫਿਰ ਉੱਥੋਂ ਰੇਲ ਤੋਂ ਸਟੇਸ਼ਨ ਤੋਂ ਲੈ ਕੇ ਆਉਂਦੇ ਸੀ ਅੱਗਲਵਾਂਡੀ ਜਾ ਕੇ। ਉਦੋਂ ਸਾਧਨ ਸੀ ਘੋੜੇ, ਘੋੜੀਆਂ ਜਾਂ ਕੋਈ ਟਾਂਗੇ ਦਾ ਪ੍ਰਬੰਧ।
ਇਹ ਚਤਾਲੇ ਦੀ ਬਾਬਾ ਜੀ ਲਿਖਤ ਆਉਂਦੀ, ਚਤਾਲਿਆਂ ਦੀ?
ਚਤਾਲਿਆਂ ਦਾ ਜਨਮ ਸਾਖੀ 'ਚ ਹੈਗਾ ਵੇਰਵਾ
ਜਨਮ ਸਾਖੀ।
ਕਾਫੀ ਆਉਂਦਾ ਵਾ ਚਤਾਲਿਆਂ ਦਾ, ਕਾਫੀ ਆਉਂਦਾ
ਹੂੰ।
ਚਤਾਲਿਆਂ ਦਾ ਵੀ।
ਚਤਾਲਿਆਂ ਦੇ ਗੁਰਸਿੱਖ ਹੈਗੇ।
ਚਤਾਲਿਆਂ ਦੇ ਗੁਰਸਿੱਖ ਹੈਗੇ ਸੀ, ਉਹ ਮਾਈ ਫਿਰ ਥੋੜਾ ਪੁੱਠੀ ਚੱਲ ਪਈ ਨਾ ਤੇ ਬੇਨਤੀ ਵੀ ਪੁੱਠੀ ਕਰ ਬੈਠੇ।
ਹੂੰ। ਉਹ ਤਾਂ ਲਾਈਨ ਬਦਲ ਗਈ। ਹਾਂਜੀ।
ਜਿਹੜਾ ਫਿਕਰ ਪਰਮੇਸ਼ਰ ਨੂੰ ਆ, ਦੇਣ ਵਾਲਾ ਰਿਜ਼ਕ ਉਹ ਆ, ਠੀਕ ਹੈ ਨਾ।
ਹਾਂਜੀ।
ਤੇ ਜੀਵ ਜਦੋਂ ਫਿਕਰ ਕਰ ਪੈਂਦਾ ਤੇ ਫਿਰ ਜੀਵ ਫਿਕਰ ਕਰਕੇ ਆਪਣਾ ਕੰਮ ਖਰਾਬ ਕਰ ਲੈਂਦਾ। ਉਹ ਵਰ ਦੀ ਜਗ੍ਹਾ ਤੇ ਮੁੜ ਕੇ ਸਰਾਪ ਹੋ ਗਿਆ।
ਵਰ ਤਾਂ ਉਹਨਾਂ ਨੇ ਦਿੱਤਾ ਸੀ ਬੜਾ ਤਗੜਾ।
ਵਰ ਤੇ ਬੜਾ ਤਕੜਾ ਹੀ ਚਤਾਲਿਆਂ ਨੂੰ ਬੜਾ ਤਕੜਾ ਵਰ ਮਿਲਿਆ।
ਬਿਲਕੁਲ ਹਾਂ, ਮਾਈ ਨੂੰ।
ਮਹਾਰਾਜ ਹੁਣੀ ਉੱਥੇ ਜਾਂਦੇ ਰਹੇ ਚਤਾਲਿਆਂ।
ਜਿਹੜਾ ਬਾਬਾ ਜੀ
ਕੱਲੇ ਭਾਈ ਉਹਨਾਂ ਦਾ ਨਗਰ ਜਿਹੜਾ ਇੱਥੇ ਮਹਾਰਾਜ ਹੁਣੀ ਵੱਡੇ ਆਉਂਦੇ ਰਹੇ, ਮਹਾਰਾਜ ਸ਼ੇਰ ਸੋਹਣੀ।
ਮਹਾਰਾਜ ਗੋਲ ਆਏ ਸਾਡੇ, ਮੈਂ ਉਹਦੇ ਉਹਨਾਂ ਨੂੰ ਵਿਖਾਇਆ ਸੀ ਘਰ।
ਹਾਂ, ਕੱਲੇ ਪਿੰਡ ਵੀ ਆਉਂਦੇ ਰਹੇ ਸਾਰੇ, ਬਾਲੇ ਚੱਕ
ਭਜਨ ਸਿੰਘ ਨਾ ਜਿਹੜਾ, ਉਹਦਾ
ਹੂੰ।
ਸਾਰੇ ਲਾਗੇ ਲਾਗੇ ਪਿੰਡ ਜਿੰਨੇ ਸਾਰੇ ਥਾਂ ਆਉਂਦੇ ਰਹੇ।
ਮਹਾਰਾਜ ਦੇ ਆਖਿਆ ਜਨਮ ਹੋਇਆ, ਜਨਮ ਹੋਇਆ।
ਹਾਂਜੀ,
ਭਜਨ ਸੋਹੀ ਜਿਹੜਾ, ਉਹਦਾ ਜਨਮ ਮਹਾਰਾਜ ਸ਼ੇਰ ਸਿੰਘ ਨੇ, ਉਹਦੀ ਨਾਨੀ ਨੇ ਬੇਨਤੀ ਕੀਤੀ ਕਿ ਮੇਰੀ ਕੁੜੀ ਨੂੰ ਕਾਕਾ ਦਿਓ, ਤੇ ਉਹਨਾਂ ਆਖਿਆ ਠੀਕ ਆ, ਤੇ ਨਾਂ ਵੀ ਮਹਾਰਾਜ ਨੇ ਰੱਖਿਆ ਦੱਸ ਦਿਓ ਉਹਦਾ।
ਹਾਂਜੀ, ਇਦਾਂ ਹੀ। ਹੂੰ ਉਹ ਵੀ ਮਹਾਰਾਜ ਕੇ ਇਹਨਾਂ ਨੂੰ ਵੀ ਕਰਕੇ ਇੱਟ ਸਾਫ਼ ਕਰਕੇ ਤੇ ਚਾਰ ਦੀਵਾਰੀ ਹੋਵੇ, ਉਹਦੇ ਬਾਅਦ ਫਿਰ ਜਿਹੜਾ ਅਗਲਾ ਵਿਹਾਰ ਜਿੱਦਾਂ ਵੀ ਮਹਾਰਾਜ ਕਿਰਪਾ ਕਰੇ ਤੇ ਫਿਰ ਅਗਲਾ ਵਿਹਾਰ ਜਿਹੜਾ ਉਹ ਹੋ ਜਾਊਗਾ। ਹੂੰ ਹਾਂ, ਇੰਨਾ ਕੰਮ ਕਰਨ ਵਾਲਾ।
ਹਾਂਜੀ।
ਹੂੰ ਜਦੋਂ ਜੇਠੂਵਾਲ ਦੀ ਵੀ ਗੱਲ ਆ, ਲਿਖਤੀ ਨਹੀਂ ਹੈਗੀ,
ਹੂੰ।
ਕੋਈ ਮੰਨੇ ਚਾਹੇ ਨਾ ਮੰਨੇ ਉਹ ਵੱਖਰੀ ਗੱਲ ਆ।
ਹੂੰ।
ਮਹਾਰਾਜ ਹੁਣੀ ਮਹਾਰਾਜ ਪੂਰਨ ਸਿੰਘ ਹੁਣਾਂ ਦੇ ਬਚਨ ਆ
ਹਾਂਜੀ।
ਵੀ ਘਵਿੰਡ ਨੂੰ ਅਸੀਂ ਦੋ ਟਾਈਮ ਮੂੰਹ ਕਰਕੇ ਮੱਥਾ ਟੇਕਦੇ ਆ, ਘਵਿੰਡ ਨੂੰ ਤੇ ਕਲਸੀਆਂ ਨੂੰ।
ਹੂੰ।
ਜਿੰਨਾ ਚਿਰ ਅਸੀਂ ਮੱਥਾ ਨਹੀਂ ਟੇਕਦੇ ਸਾਡਾ ਦਿਨ ਸੌਖਾ ਨਹੀਂ ਨਿਕਲਦਾ।
ਹੂੰ।
ਉਹ ਘਵਿੰਡ ਨੂੰ ਮੂੰਹ ਕਿਉਂ ਕਰਦੇ ਸੀ? ਕਿਸੇ ਹੋਰ ਬੰਨੇ ਕਰ ਲੈਂਦੇ। ਮਹਾਰਾਜ ਪੂਰਨ ਸਿੰਘ ਹੁਣੀ ਘਵਿੰਡ ਨੂੰ ਮੂੰਹ ਕਰਕੇ ਮੱਥਾ ਕਿਉਂ ਟੇਕਦੇ ਸੀ ਦੋ ਟਾਈਮ ਉੱਥੋਂ ਜੇਠੂਵਾਲ? ਉੱਥੇ ਕੌਣ ਸੀ ਘਵਿੰਡ ਜਿਹਨੂੰ ਮੱਥਾ ਟੇਕਦੇ ਸੀ? ਸਮਝਣਾ ਪਊ ਸਾਨੂੰ, ਸਾਰੀ ਸਿੱਖੀ ਸੇਵਕੀ ਨੂੰ ਸਮਝਣਾ ਪੈਣਾ ਕਿ ਸਾਡਾ ਮੁੱਢ ਕੀ ਆ, ਕੀ ਸਾਡਾ ਇਤਿਹਾਸ ਹੈ। ਫੇਰ ਹੀ ਬੱਚਿਆਂ ਨੂੰ ਗਾਂਹ ਦੱਸਾਂਗੇ ਤੇ ਫੇਰ ਹੀ ਗੱਲ ਗਾਂਹ ਆਪਣੀ ਤੁਰਨੀ ਆ ਨਾ। ਹੂੰ।
ਮੁੱਢ ਤੋਂ ਬਿਨਾਂ ਇਤਿਹਾਸ ਨਹੀਂ ਬਣਨਾ, ਇਤਿਹਾਸ ਤੋਂ ਬਿਨਾਂ ਕੋਈ ਧਰਮ ਨਹੀਂ ਰਹਿੰਦਾ, ਉਹ ਮਿਥਿਹਾਸ ਹੋ ਜਾਂਦਾ। ਜਿੰਨਾ ਚਿਰ ਕਿਸੇ ਧਰਮ ਦਾ ਇਤਿਹਾਸ ਨਹੀਂ ਹੈਗਾ, ਓਨਾ ਚਿਰ ਉਹ ਪ੍ਰਫੁੱਲਤ ਨਹੀਂ ਹੁੰਦਾ।
ਔਰ ਜਿਹੜਾ ਉਹ ਘਵਿੰਡ ਨੂੰ ਮੱਥਾ ਟੇਕ, ਜਿਹੜਾ ਘਵਿੰਡ ਨੂੰ ਮਹਾਰਾਜ ਜੀ ਮੱਥਾ ਟੇਕਦੇ ਸੀ, ਉਹ ਆਪਣੇ ਪਿਤਾ ਜੀ ਨਾਲ ਗੁਰਸਿੱਖ ਪਾਲ ਸਿੰਘ ਦੇ ਨਾਲ, ਆਪਣੀ ਮਾਤਾ ਦੇ ਨਾਲ ਮਾਤਾ ਬਿਸ਼ਨ ਕੌਰ ਦੇ ਨਾਲ, ਉਹਨਾਂ ਦੇ ਚਾਚਾ ਜੀ ਸੀ ਆਤਮਾ ਸਿੰਘ, ਜੀਵਨ ਸਿੰਘ, ਸਾਰੇ ਜਿਹੜੇ ਪਰਿਵਾਰ ਸੀ ਸਾਰੇ, ਉਹ ਸਾਰੇ ਪਰਿਵਾਰ ਦੇ ਨਾਲ ਆ ਕੇ ਘਵਿੰਡ ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਚਰਨਾਂ ਦੇ ਸਾਰੇ ਮੱਥੇ ਟੇਕਦੇ ਸੀ, ਉਦੋਂ ਨਮਸਕਾਰਾਂ ਕਰਦੇ ਸੀ।
ਹਾਂਜੀ ਹਾਂਜੀ ਜੀ।
ਜਿੱਥੇ ਦੇਹ ਕਰਕੇ ਜਿਹਨੂੰ ਜਾ ਕੇ ਮੱਥਾ ਟੇਕਦੇ ਸੀ ਮਹਾਰਾਜ ਪੂਰਨ ਸਿੰਘ ਜੀ, ਉਸੇ ਦਰ ਦੁਆਰੇ ਨੂੰ ਜਿੱਥੋਂ ਸਾਰੀ ਦਾਤ ਮਿਲੀ ਮਹਾਰਾਜ ਪੂਰਨ ਸਿੰਘ ਹੁਣਾਂ ਨੂੰ ਵੀ ਕਿਰਪਾ ਹੋਈ, ਜਿਸ ਘਰੋਂ ਦਾਤ ਮਿਲੀ ਜਿੱਥੇ ਸੇਵਾ ਕਰਕੇ, ਤੇ ਉਹ ਉਸ ਘਰ ਨੂੰ, ਉਸ ਦਰ ਆਪਣੇ ਸਤਿਗੁਰੂ ਦੇ ਦੁਆਰੇ ਨੂੰ ਘਵਿੰਡ ਨੂੰ ਦੋ ਟਾਈਮ ਮੂੰਹ ਕਰਕੇ ਨਮਸਕਾਰ ਕਰਦੇ ਸੀ ਕਿ ਇੱਥੋਂ ਸਾਨੂੰ ਸਾਰੀ ਦਾਤ ਮਿਲੀ। ਪਹਿਲਾ ਨੰਬਰ ਗ੍ਰੰਥ ਖੋਲੋ, ਉਹਦੇ ਵਿੱਚ ਲਿਖਿਆ ਪੰਜ ਚੇਤ ਦੀ, ਜਦ ਇੱਥੋਂ ਬੁੱਗਿਆਂ ਦੀ ਲਿਖਤ ਪੜ੍ਹੋਗੇ ਉਹਦੇ ਵਿੱਚ ਹੀ ਲਿਖਿਆ ਆ ਜਾਣਾ, ਕਨਕਪੁਰੀ ਵਿੱਚ ਸੇਵ ਕਮਾਈ ਜੋਤ ਪ੍ਰਭੂ ਦੀ ਪੂਰਨ ਵਿੱਚ ਆਈ।
ਇੱਦਾਂ ਹੀ ਹੈ,
ਵੀ ਇਹਨੇ ਔਰ ਸਿੱਖ ਨੇ ਮੇਰੇ ਨੇ ਔਰ ਗੁਰਸਿੱਖ ਪਾਲ ਸਿੰਘ ਨੇ, ਇਹਦੀ ਇਹਦੇ ਪਿਤਾ ਨੇ ਔਰ ਇਹਦੀ ਮਾਤਾ ਬਿਸ਼ਨ ਕੌਰ ਨੇ, ਇਹਨਾਂ ਨੇ ਕਿੱਥੇ ਸੇਵਾ ਕੀਤੀ ਆ? ਕਨਕਪੁਰੀ 'ਚ ਇਹਨਾਂ ਸਾਰਿਆਂ ਸੇਵਾ ਕੀਤੀ, ਮੇਰੀ ਜਾ ਕੇ ਸੇਵ ਕਮਾਈ ਆ, ਉਹ ਸੇਵਾ ਕਰਕੇ ਇਹਨਾਂ ਤੇ ਦਇਆ ਹੋਈ ਆ ਤੇ ਮੈਂ ਪ੍ਰਭੂ ਹਾਂ ਮਹਾਰਾਜ ਸ਼ੇਰ ਸਿੰਘ, ਮੇਰੀ ਜੋਤ ਇਹਦੇ ਵਿੱਚ ਆਈ, ਮੇਰੇ ਸਿੱਖ 'ਚ ਆਈ। ਪੰਜ ਪੰਜ ਚੇਤ ਦੀ ਲਿਖਤ ਪੜ੍ਹੋ, ਬੁੱਗਿਆਂ ਦੀ ਪੜ੍ਹ ਲਓ, ਉਹਦੇ ਵਿੱਚ ਲਿਖਿਆ ਨਾ ਇਹੋ ਕੁਛ,
ਪਰਸੋਂ ਮੈਂ ਸਾਰੀ ਪੜ੍ਹੀ। ਹਾਂ ਬਿਲਕੁਲ, ਤੀਹ ਫੱਗਣ ਦੀ ਪੜ੍ਹੀ, ਪੰਜ ਛੇ ਦੀ ਪੜ੍ਹੀ,
ਧੰਨ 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 ਮਾਤਾ ਤੇ ਧੰਨ ਪਿਤਾ ਜਿਸ ਦਾਤ ਦੇ ਪਾਈ, ਇਹ ਦਾਤ ਪਾਈ ਹੈ, ਐਸਾ ਇਹਨਾਂ ਦੇ ਘਰ ਪੁੱਤ ਜਨਮਿਆ। ਹਾਂਜੀ, ਸੋ ਉਹਦੇ ਵਿੱਚ ਜੋ ਲਿਖਿਆ ਉਹੀ ਮੰਨਣਾ ਪੈਣਾ ਸਾਰਿਆਂ ਨੂੰ। ਸ੍ਰਿਸ਼ਟੀ ਤੇ ਇਹੀ ਗੱਲ ਚੱਲਣੀ ਹੈ ਔਰ ਇਹੀ ਰਹਿਣੀ।
ਦੋ ਹਜ਼ਾਰ ਛੇ ਦੀ ਆ ਇੱਕ ਦੀ।
ਹਾਂਜੀ, ਇੱਥੇ ਮਰਿਆਦਾ ਲਗਾਉਣ ਤੋਂ ਪਹਿਲਾਂ ਨਾ ਸਰੂਪ ਦੀ, ਪਹਿਲਾਂ ਕਲਸੀਆਂ ਵਿਹਾਰ ਹੋਇਆ ਸੀ ਪਹਿਲੀ ਚੇਤ ਨੂੰ।
ਹੂੰ ਦੋ ਹਜ਼ਾਰ ਸੱਤ ਦੀ ਆ ਜਾਂਦੀ, ਪੰਜ ਪੰਜ ਤੇਰ ਦੀ।
ਹਾਂ, ਪਹਿਲੋਂ ਕਲਸੀਆਂ ਹੋਇਆ ਸੀ ਵਿਹਾਰ ਆਪਣਾ ਪਹਿਲੀ ਚੇਤ ਨੂੰ, ਔਰ ਉੱਥੇ ਸਿੰਘਾਸਨ ਦੇ ਉੱਪਰ ਫੋਟੋ ਲਵਾ ਕੇ ਮਹਾਰਾਜ ਉਹਨਾਂ ਨੇ ਆਪਣਾ, ਮਹਾਰਾਜ ਸ਼ੇਰ ਸਿੰਘ ਜੀ ਨੇ, ਔਰ ਉੱਥੇ ਵੀ ਜਿੱਦਾਂ ਇੱਥੇ ਵਿਹਾਰ ਕੀਤਾ, ਇਹ ਤੋਂ ਪਹਿਲੋਂ ਕਲਸੀਆਂ ਵਿਹਾਰ ਭਗਤਾਇਆ, ਚਬਰ ਵੀ ਕੁਆਰ ਕਰਵਾਏ ਸਰੂਪ ਦੇ ਉੱਪਰ, ਨਮਸਕਾਰ ਕਰਵਾਈ ਔਰ ਸਾਰੀ ਮਰਿਆਦਾ ਉੱਥੇ ਕਲਸੀਆਂ ਪਹਿਲੋਂ ਘਰ ਜਿਹੜਾ ਆਪਣਾ ਪਿੰਡ ਉੱਥੇ ਪ੍ਰਸਿੱਧ ਕੀਤੀ।
ਆਹ
ਉਹ ਜੋ ਸਰੂਪ ਬਚਨਾ ਜਾਂ ਮਰਿਆਦਾ, ਜਿੱਥੇ ਬਚਨ ਸੱਚੇ ਪਾਤਸ਼ਾਹ ਕੀਤੇ ਕਿ ਜੇ ਅਸੀਂ ਲੱਭਦੇ ਹਾਂ ਤੇ ਫੋਟੋ ਚੋਂ ਲੱਭਦੇ ਹਾਂ, ਸੰਗਤਾਂ ਨੂੰ ਦਰਸ਼ਨਾਂ ਦੀ ਲੋੜ ਹੁੰਦੀ ਆ, ਉਹਨਾਂ ਨੂੰ ਦੱਸ ਦਿਆ ਕਰੋ।
ਹਾਂਜੀ, ਹਾਂ, ਦੱਸ ਦਿਆ ਕਰੋ।
ਬੜਾ ਸਪਸ਼ਟ ਬਚਨ।
ਇਹ ਤਾਂ ਹਰ ਸੰਗਤ ਨੂੰ ਆਪ ਬਾਣੀ ਪੜ੍ਹਨੀ ਚਾਹੀਦੀ ਆ।